ਜਿਹੜਾ ਨੁਸਖਾ ਫਾਰਮੂਲਾ ਤੁਸੀਂ ਅੱਜ ਕਾਲੇ ਅੰਗੂਰਾਂ ਵਾਲਾ ਦੇਣ ਵਾਲੇ ਹੋ ਤੇ ਕਿੰਨਾ ਕੁ ਫਾਇਦੇਮੰਦ ਹੋਏਗਾ?
ਆਰਾਮ ਨਾਲ ਖਾਓ, ਬੇਫਿਕਰ ਹੋ ਕੇ ਖਾਓ, ਮੇਰੀ ਜ਼ਿੰਮੇਵਾਰੀ ਹੈ। ਮੈਂ ਬਿਨਾਂ ਪੈਸਿਆਂ ਤੋਂ ਕਹਿੰਦਾ, ਮੈਂ ਗਰੰਟੀ ਲੈਂਦਾ ਵਾਂ।
ਠੀਕ ਹੈ
ਤੁਹਾਨੂੰ ਫਾਇਦਾ ਵੀ ਜ਼ਰੂਰ ਹੋਏਗਾ। ਤੇ ਫਾਇਦਾ ਫਰੂਕੀ ਸਾਹਿਬ ਕਿੰਨੇ ਦਿਨਾਂ 'ਚ ਹੋਏਗਾ ਦੱਸਾਂ?
ਜੀ।
ਤਿੰਨ ਦਿਨਾਂ 'ਚ।
ਅੱਛਾ,
ਤਿੰਨ ਦਿਨ, ਤਿੰਨ ਵਾਰੀ ਦਿਹਾੜੀ 'ਚ ਚਟਨੀ ਖਾਣੀ ਹੈ, ਮਤਲਬ ਨੌ ਖੁਰਾਕਾਂ ਨਾਲ। ਜੇ ਤੁਸੀਂ ਮੂੰਹੋਂ ਬੋਲ ਕੇ ਨਾ ਕਹੋ ਤੇ ਮੇਰੀ ਜ਼ਿੰਮੇਵਾਰੀ ਹੈ।
ਹੂੰ ਪੈਂਹਠ ਦੀ ਤੁਹਾਡੀ ਉਮਰ ਹੈ, ਤੁਹਾਨੂੰ ਲੱਗੇਗਾ ਕਿ ਤੁਸੀਂ ਪੱਚੀ ਸਾਲ ਦੀ ਉਮਰ 'ਚ ਜੀ ਰਹੇ ਹੋ। ਇਸ ਤਰ੍ਹਾਂ ਦੇ ਕੀ ਕਰੇਗਾ ਇਹ? ਵੱਧਦੀ ਉਮਰ ਦੇ ਨਾਲ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਜਾਂਦੀਆਂ ਨੇ ਤੇ ਉਹਨੂੰ ਇਹ ਕਾਲੀ ਚਾਂਦੀ ਹੱਲ ਕਰਨ ਦਾ ਮਾਦਾ ਰੱਖਦੀ ਹੈ।
ਜੇ ਤੁਹਾਨੂੰ ਕਾਲੀ ਚਾਂਦੀ ਕਰਕੇ ਦਿਖਾ ਦਈਏ ਫਿਰ ਇਹੀ ਚੀਜ਼ਾਂ ਨੂੰ ਵਰਕ ਦੇ ਵਿੱਚ ਪਾ ਕੇ ਸੋਹਣੀਆਂ ਡੱਬੀਆਂ ਦੇ ਵਿੱਚ ਪੈਕ ਕਰਕੇ ਉਹਨਾਂ ਦੀ ਮੋਟੀ ਕੀਮਤ ਮੰਗੀ ਜਾਂਦੀ ਹੈ। ਸਭ ਤੋਂ ਜ਼ਿਆਦਾ ਜਿਹੜੀ ਹੈਰਾਨ ਕਰਨ ਵਾਲੀ ਚੀਜ਼ ਹੈ, ਜਿਨ੍ਹਾਂ ਦੀ ਫਰਟੀਲਿਟੀ ਇਸ਼ੂ ਹੈਗੇ ਨੇ, ਜਿਨ੍ਹਾਂ ਦੇ ਵਿੱਚ ਐਕਟਿਵ ਸਪਰਮ ਦੀ ਘਾਟ ਏ, ਸਭ ਤੋਂ ਵਧੀਆ ਅਸਰ ਕਰਦੇ ਨੇ। ਜੇ ਆਪਾਂ ਸਪਰਮ ਕਾਊਂਟ ਵਧਾਉਣ ਵਾਲੀਆਂ ਜਿਹੜੀਆਂ ਮਹਿੰਗੀਆਂ ਦਵਾਈਆਂ ਨੇ ਉਹਨਾਂ ਦੀ ਬਜਾਏ ਸਿਰਫ ਕਾਲੇ ਅੰਗੂਰ ਇਕੱਲੇ ਖਾਣੇ ਸ਼ੁਰੂ ਕਰ ਦਈਏ ਤੇ ਉੱਤੇ ਵੀ ਕੰਮ ਕਰਨ, ਜਿਹਦੇ ਨਾਲ ਸਾਡਾ ਵੱਧਦਾ ਹੋਇਆ ਬੀ ਪੀ ਵੀ ਕੰਟਰੋਲ ਹੋ ਜੇ, ਸਾਡੀ ਵੱਧਦੀ ਹੋਈ ਸ਼ੂਗਰ ਵੀ ਕੰਟਰੋਲ ਹੋ ਜੇ।
ਠੀਕ ਹੈ, ਠੀਕ ਹੈ।
ਅੱਜ ਜਿਹੜਾ ਨੁਸਖਾ ਮੈਂ ਦੇਣ ਜਾ ਰਿਹਾ ਵਾਂ, ਅੱਜ ਵਾਲਾ ਜਿਹੜਾ ਆਪਾਂ ਕਹਿੰਦੇ ਵੀ ਕਾਲੀ ਚਾਂਦੀ ਵਾਲਾ ਨੁਸਖਾ, ਕਾਲੀ ਚਾਂਦੀ ਦਾ ਮਤਲਬ ਕੀ ਹੈ?
ਹੂੰ
ਕਾਲੀ ਚਾਂਦੀ ਦਾ ਮਤਲਬ ਇਹ ਵੇ ਕਿ ਜਿਹਦੇ 'ਚ ਆਪਾਂ ਕਾਲੇ ਅੰਗੂਰ ਪਾਏ ਨੇ। ਕਿ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਆਪਾਂ ਹੁਣ ਆਹ ਰੋਸਟ ਕਰ ਰਹੇ ਇਹਨੂੰ ਇਸ ਵੇਲੇ, ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਆ। ਜਦੋਂ ਰੋਸਟ ਹੋ ਕੇ ਇਹਦੇ 'ਚ ਵਿੱਚ ਮਾੜੀ ਮੋਟੀ ਜਿਹੜੀ ਸਿੱਲਣ ਹੁੰਦੀ ਉਹ ਨਿਕਲ ਗਈ।
ਹੂੰ
ਉਹਦੇ ਤੋਂ ਫਿਰ ਆਪਾਂ ਇਹਨੂੰ ਨਾ ਜਿਹੜਾ ਦੌਰੀ ਡੰਡਾ ਹੈਗਾ ਉਹਨੂੰ ਲੈ ਕੇ, ਖਰਲ ਲੈ ਕੇ ਤੇ ਉਹਨੂੰ ਦਰੜ ਲੈਣਾ।
ਮਤਲਬ ਪੀਸਣਾ ਨਹੀਂ, ਦਰੜ ਲੈਣਾ।
ਨਹੀਂ, ਦਰੜਨਾ ਹੀ ਹੈ ਮਾੜਾ ਜਿਹਾ ਉਹਨੂੰ। ਹਰ ਇੱਕ ਮੇਰਾ ਵੀਰ ਭਰਾ ਜਿਹਨੂੰ ਕਮਜ਼ੋਰੀ ਦੀ ਸ਼ਿਕਾਇਤ ਹੈ, ਜਿਹੜਾ ਆਪਣਾ ਪਾਰਟਨਰ ਨੂੰ ਸੈਟੀਸਫਾਈ ਕਰਨ ਦੇ ਕਾਬਲ ਨਹੀਂ ਰਿਹਾ, ਜਿਹਨੂੰ ਈਡੀ ਦੀ ਪ੍ਰੋਬਲਮ ਹੋ ਗਈ, ਜਿਹਨੂੰ ਸਮੇਂ ਦੀ ਸਮੱਸਿਆ ਹੋ ਗਈ, ਜਿਹਨੂੰ ਇਰੈਕਸ਼ਨ ਦਾ ਨੁਕਸ ਪੈ ਗਿਆ, ਉਹ ਕਿਸੇ ਅਖੌਤੀ vaid ਦਾ ਕੁੰਡਾ ਨਾ ਖੜਕਾਏ, ਆਪਣੀ ਮਿਹਨਤ ਦੀ ਜਿਹੜੀ ਕਮਾਈ ਹੈ ਉਹ ਵਿਅਰਥ ਨਾ ਗਵਾਏ ਤੇ ਚੁੱਪ ਕਰਕੇ ਫਾਰਮੂਲਾ ਘਰ ਹੀ ਬਣਾਏ, ਹਾਂ ਘਰ ਹੀ ਬਣਾਏ ਤੇ ਪੂਰਾ ਸੁੱਖ ਪਾਏ।
ਠੀਕ ਹੈ। ਹੂੰ ਕਾਲੀ ਚਾਂਦੀ ਵਾਲਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਵੱਧ ਰਹੀ ਉਮਰ ਕਿਸੇ ਵੀ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਅਜਿਹੇ ਦੇ ਵਿੱਚ ਜਦੋਂ ਸਾਡੀ ਉਮਰ ਵੱਧਦੀ ਹੈ ਤਾਂ ਵੱਧਦੀ ਉਮਰ ਦੇ ਨਾਲ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਕਮਜ਼ੋਰੀ, ਥਕਾਵਟ, ਤਾਕਤ ਦੀ ਘਾਟ ਸਾਡੇ ਜਿਸਮ ਦੇ ਵਿੱਚ, ਸਾਡੇ ਸਰੀਰ ਦੇ ਵਿੱਚ ਆਉਣਾ ਵੀ ਕੁਦਰਤੀ ਹੈ। ਅਜਿਹੇ ਦੇ ਵਿੱਚ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ, ਸਾਂਝਾ ਕਰਨ ਵਾਲੇ ਹਾਂ, ਉਹ ਤੁਹਾਨੂੰ ਵੱਧ ਰਹੀ ਉਮਰ ਦੇ ਵਿੱਚ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਜਾਂਦੀਆਂ ਨੇ ਉਹਨਾਂ ਨੂੰ ਫੀਲ ਨਹੀਂ ਹੋਣ ਦੇਗਾ। ਕੀ ਨੁਸਖਾ ਹੈ, ਕੀ ਫਾਰਮੂਲਾ, ਸਾਰੀਆਂ ਚੀਜ਼ਾਂ ਅਸੀਂ ਜਾਣਾਂਗੇ। ਪਹਿਲਾਂ ਇੱਕ ਵਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ। ਇੱਥੇ ਕਾਲੇ ਅੰਗੂਰ ਰੱਖੇ ਨੇ ਡਾਕਟਰ ਸਾਹਿਬ ਨੇ, ਕਾਲੇ ਅੰਗੂਰ ਦੇ ਨਾਲ ਹੀ ਨਮਕ ਰੱਖਿਆ ਔਰ ਨਮਕ ਦੇ ਨਾਲ ਜ਼ੀਰਾ ਪਿਆ। ਮਹਿਜ਼ ਇਹਨਾਂ ਤਿੰਨ ਚੀਜ਼ਾਂ ਦੇ ਜ਼ਰੀਏ ਐਸੀ ਨਾਯਾਬ ਚੀਜ਼ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ ਕਿ ਤੁਹਾਡੀ ਲਾਈਫ ਹੈਗੀ ਆ ਜਿਹੜੀ ਤੁਹਾਡੀ ਵੱਧ ਰਹੀ ਉਮਰ ਹੈਗੀ ਆ, ਉਹ ਇੱਕ ਤਰ੍ਹਾਂ ਮੰਨੋ ਖੜ ਜਾਏਗੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਅਸੀਂ ਪਹੁੰਚੇ ਹਾਂ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਕੋਲ ਸਾਰੀਆਂ ਨੁਸਖਾ ਫਾਰਮੂਲਾ ਲੈਣ ਵਾਸਤੇ। ਡਾਕਟਰ ਸਾਹਿਬ, ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਫਿਰ ਉਸ ਤੋਂ ਬਾਅਦ ਮੈਂ ਤਾਂ ਬੜਾ ਹੈਰਾਨ ਹਾਂ ਜੀ, ਅੰਗੂਰ ਔਰ ਜ਼ੀਰਾ, ਅੰਗੂਰ ਔਰ ਜਿਹੜਾ ਨਮਕ, ਇਹ ਕੀ ਚੀਜ਼ ਹੈ ਜੀ?
ਦੇਖੋ ਜੀ, ਇਹ ਹੈਗਾ ਜੀ ਕਾਲੀ ਚਾਂਦੀ।
ਕਿਹੜੀ ਚਾਂਦੀ ਜੀ?
ਕਾਲੀ ਚਾਂਦੀ।
ਡਾਕਟਰ ਸਾਹਿਬ ਠੀਕ ਠੀਕ ਲਾ ਲਓ।
ਨਹੀਂ ਨਹੀਂ, ਬਿਲਕੁਲ ਠੀਕ ਠੀਕ ਲਾਇਆ।
ਚਾਂਦੀ ਕਾਲੀ ਨਹੀਂ ਜੀ ਹੁੰਦੀ, ਫॉर your kind information. ਜਿਹੜੀ ਚਾਂਦੀ ਹੈ ਉਹ ਚਮਕੀਲੀ ਹੁੰਦੀ ਹੈ, ਸਫੇਦ ਹੁੰਦੀ ਹੈ।
ਜੇ ਤੁਹਾਨੂੰ ਕਾਲੀ ਚਾਂਦੀ ਕਰਕੇ ਦਿਖਾ ਦਈਏ ਫਿਰ? ਹਰ ਇੱਕ ਚਮਕਦੀ ਚੀਜ਼ ਜ਼ਰੂਰੀ ਨਹੀਂ ਸਾਡੇ ਲਈ ਉਹ ਫਾਇਦੇਮੰਦ ਹੀ ਹੋਏ। ਜਿਹੜਾ ਅੱਜ ਅਸੀਂ ਨੁਸਖਾ ਦੇਣ ਜਾ ਰਹੇ ਹਾਂ, ਉਹ ਕਿਸੇ ਵੀ ਵੈਦ ਹਕੀਮ ਨੇ ਅੱਜ ਤੱਕ ਔਨ ਕੈਮਰਾ ਡਿਸਕਲੋਜ਼ ਨਹੀਂ ਕੀਤਾ। ਇਹੀ ਚੀਜ਼ਾਂ ਨੂੰ ਵਰਕ ਦੇ ਵਿੱਚ ਪਾ ਕੇ ਸੋਹਣੀਆਂ ਡੱਬੀਆਂ ਦੇ ਵਿੱਚ ਪੈਕ ਕਰਕੇ ਉਹਨਾਂ ਦੀ ਮੋਟੀ ਕੀਮਤ ਮੰਗੀ ਜਾਂਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਠੱਗ ਮਾਰਕੀਟਿੰਗ।
ਠੀਕ ਹੈ
ਠੱਗ ਮਾਰਕੀਟਿੰਗ ਵਰਡ ਸੁਣਿਆ ਤੁਸੀਂ?
ਜੀ।
ਜਿਹਨੂੰ ਚੋਰ ਬਜ਼ਾਰੀ ਵੀ ਕਹਿ ਲੈਂਦੇ ਆ। ਖੋਤੀ ਵੈਦਾਂ ਨੇ ਧੰਦਾ ਬਣਾਇਆ ਹੋਇਆ ਅੱਜ ਕੱਲ੍ਹ, ਵੀ ਤੁਹਾਡੇ ਅੱਗੇ ਇੱਕ ਚੀਜ਼ ਪੇਸ਼ ਕਰ ਦੇਣਗੇ, ਉਹਦੇ ਤੋਂ ਬਾਅਦ ਕਹਿਣਗੇ ਜੀ ਇੰਨੇ ਪੈਸੇ ਦੇ ਦਿਓ, ਤੁਹਾਡੇ ਘਰ ਔਨਲਾਈਨ ਮਿਲ ਜੇਗੀ। ਪਹਿਲਾਂ
ਤੁਸੀਂ ਤਾਂ ਨਹੀਂ ਇਹ ਕੰਮ ਕਰਨ ਵਾਲੇ?
ਨਹੀਂ ਜੀ ਨਹੀਂ, ਮੈਂ ਨਹੀਂ ਕਰਨ ਵਾਲਾ ਜੀ। ਮੈਂ ਜੇ ਇੱਦਾਂ ਦਾ ਕੰਮ ਕਰਾਂਗਾ ਤਾਂ ਜਿਹੜੇ ਦੇਖਣ ਵਾਲੇ, ਜਿਹੜੇ ਮੈਨੂੰ ਪਿਆਰ ਕਰਦੇ ਨੇ, ਉਹਨਾਂ ਨੇ ਮੈਨੂੰ ਇਸ ਗੱਲ ਦੀ ਸਜ਼ਾ ਵੀ ਦੇ ਦੇਣੀ ਹੈ ਫਿਰ। ਪਿਛਲੇ ਵੀਡੀਓ ਦੇ ਵਿੱਚ ਮੈਨੂੰ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਦੋਨੋਂ ਹੱਥ ਜੋੜ ਕੇ ਦਿਲੋਂ ਧੰਨਵਾਦ ਵੀ ਬਹੁਤ ਸਾਰੇ ਲੋਕਾਂ ਨੇ ਵੀਡੀਓ ਨੂੰ ਸ਼ੇਅਰ ਕੀਤਾ, ਬਹੁਤ ਜ਼ਿਆਦਾ ਪਿਆਰ ਦਿੱਤਾ। ਇੰਨਾ ਪਿਆਰ ਮੈਂ ਸੋਚਿਆ ਨਹੀਂ ਸੀ ਜਿੰਨਾ ਪਿਆਰ ਦਿੱਤਾ। ਅਤੇ ਆਪਾਂ ਜਿੱਦਾਂ ਪ੍ਰੋਮਿਸ ਕੀਤਾ ਸੀ ਵੀ ਜਿੰਨੇ ਵੱਧ ਤੋਂ ਵੱਧ ਸ਼ੇਅਰ ਕੀਤਾ, ਆਪਾਂ ਪੂਰੇ ਮਹੀਨੇ ਬਾਅਦ ਉਹਦਾ ਜਿਹੜਾ ਡਿਸਕਲੋਜ਼ ਕਰਾਂਗੇ ਨਾਮ, ਅਤੇ ਉਹਨਾਂ ਨੂੰ ਸੌਂਦਰਿਆ ਕਰੀਮ ਜਿਹੜਾ ਆਪਾਂ ਪ੍ਰੋਮਿਸ ਕੀਤਾ ਸੀ ਬਿਲਕੁਲ free of cost courier charges ਦੇ ਨਾਲ, ਉਹ ਜਿਹਨੇ ਵੀ ਉਹ ਕੀਤਾ ਹੋਏਗਾ, ਵੀਰ ਭੈਣ ਨੇ ਜਿਹਨੇ ਵੀ ਕੀਤਾ ਹੋਏਗਾ, ਉਹਨੂੰ ਉਹਦੇ ਘਰ ਪਹੁੰਚੇਗਾ। ਬਕਾਇਦਾ ਉਹਦੀ ਆਪਾਂ ਰਸੀਦ ਵੀ ਦਿਖਾਵਾਂਗੇ ਔਨਲਾਈਨ ਵੀਡੀਓ ਦੇ ਵਿੱਚ।
ਅੱਛਾ ਡਾਕਟਰ ਸਾਹਿਬ, ਅੱਜ ਨੁਸਖੇ ਦੀ ਗੱਲ ਕਰੀਏ ਅਸੀਂ, ਤੁਸੀਂ ਕਹਿ ਰਹੇ ਸੀ ਵੀ ਜਿਹੜੇ ਲੋਕਾਂ ਦੀ ਉਮਰ ਵੱਧ ਰਹੀ ਹੈ, ਉਮਰ ਵਧਣ ਦੇ ਨਾਲ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਬੀ ਪੀ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਹੈਡੇਕ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਪਿੱਠ ਦਰਦ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਆ ਗਈ। ਜਿਹੜਾ ਨੁਸਖਾ ਫਾਰਮੂਲਾ ਤੁਸੀਂ ਅੱਜ ਕਾਲੇ ਅੰਗੂਰਾਂ ਵਾਲਾ ਦੇਣ ਵਾਲੇ ਹੋ, ਤੇ ਕਿੰਨਾ ਕੁ ਫਾਇਦੇਮੰਦ ਹੋਏਗਾ ਔਰ ਕਿਹੜੇ ਕਿਹੜੇ ਲੋਕਾਂ ਨੂੰ ਇਹਦਾ ਫਾਇਦਾ ਹੋਏਗਾ?
ਦੇਖੋ ਫਰੂਕੀ ਸਾਹਿਬ, ਜੇ ਆਪਾਂ ਕਾਲੇ ਅੰਗੂਰਾਂ ਦੀ ਗੱਲ ਕਰੀਏ ਨਾ, ਸਿਰਫ ਕਾਲੇ ਅੰਗੂਰਾਂ ਦੀ ਗੱਲ ਕਰੀਏ, ਇਹ ਇਟਸੈਲਫ ਹੀ ਇੰਨੀ ਵਧੀਆ ਚੀਜ਼ ਹੈ, ਕੁਦਰਤ ਵੱਲੋਂ ਇੱਕ ਬਖਸ਼ੀ ਹੋਈ ਨਿਆਮਤ ਸਾਡੇ ਉੱਤੇ। ਤੁਸੀਂ ਕਦੇ ਹੈਰਾਨ ਹੋ ਜਾਓਗੇ, ਅੱਜ ਕੱਲ੍ਹ ਜਿਹੜੇ ਸਾਡੀ ਜ ਨਵੀਂ ਜਨਰੇਸ਼ਨ ਚੱਲ ਰਹੀ ਹੈ ਨਾ, ਹਰ ਚੀਜ਼ ਨੂੰ ਗੂਗਲ ਤੋਂ ਵੈਰੀਫਾਈ ਕਰਦੀ ਹੈ।
ਮੈਂ ਕੋਈ ਵੀ ਤੱਤ ਪੇਸ਼ ਕਰਾਂਗਾ ਨਾ, ਉਹਨਾਂ ਨੇ ਕਹਿਣਾ ਅੱਛਾ vaid ਇਹ ਕਹਿੰਦਾ, ਚਲੋ ਦੇਖ ਲੈਂਦੇ ਹਾਂ ਚੈੱਕ ਕਰਕੇ ਵੀ ਕੀ ਇਹ ਵਾਕਈ ਸਹੀ ਹੈਗੀ ਹੈ। ਜਿਹੜਾ ਜਿਹੜਾ ਵੀ ਇਹਨੂੰ ਚੈੱਕ ਕਰੇਗਾ ਨਾ, ਕਾਲੇ ਅੰਗੂਰਾਂ ਦੀ ਪ੍ਰੋਪਰਟੀ ਕੀ ਤਾਕਤ ਦੇ ਉੱਤੇ ਕੰਮ ਕਰਦੇ ਨੇ ਜਾਂ ਕਮਜ਼ੋਰੀ ਦੇ ਉੱਤੇ ਕੰਮ ਕਰਦੇ ਨੇ। ਸਭ ਤੋਂ ਜ਼ਿਆਦਾ ਜਿਹੜੀ ਹੈਰਾਨ ਕਰਨ ਵਾਲੀ ਚੀਜ਼ ਹੈ, ਜਿਨ੍ਹਾਂ ਦੀ ਫਰਟੀਲਿਟੀ ਇਸ਼ੂ ਹੈਗੇ ਨੇ, ਜਿਨ੍ਹਾਂ ਦੇ ਵਿੱਚ ਐਕਟਿਵ ਸਪਰਮ ਦੀ ਘਾਟ ਏ, ਸਭ ਤੋਂ ਵਧੀਆ ਅਸਰ ਕਰਦੇ ਨੇ। ਜੇ ਆਪਾਂ ਸਪਰਮ ਕਾਊਂਟ ਵਧਾਉਣ ਵਾਲੀਆਂ ਜਿਹੜੀਆਂ ਮਹਿੰਗੀਆਂ ਦਵਾਈਆਂ ਨੇ, ਉਹਨਾਂ ਦੀ ਬਜਾਏ ਸਿਰਫ ਕਾਲੇ ਅੰਗੂਰ ਇਕੱਲੇ ਖਾਣੇ ਸ਼ੁਰੂ ਕਰ ਦਈਏ ਅਤੇ ਉਹ 'ਤੇ ਵੀ ਕੰਮ ਕਰਨਗੇ।
ਠੀਕ ਹੈ,
ਅਤੇ ਮੇਰੇ ਬਹੁਤ ਸਾਰੇ ਪੇਸ਼ੈਂਟਾਂ ਨੇ ਮੈਨੂੰ ਥੱਲੇ ਹੇਠਾਂ ਕਮੈਂਟ ਕਰਕੇ ਇਹ ਗੱਲ ਦੱਸੀ ਹੈ ਕਿ ਕੋਈ ਨੁਸਖਾ ਇੱਦਾਂ ਦਾ ਦਿਓ vaid ਸਾਹਿਬ ਵੀ ਜਿਹਦੇ ਨਾਲ ਸਾਡਾ ਵੱਧਦਾ ਹੋਇਆ ਬੀ ਪੀ ਵੀ ਕੰਟਰੋਲ ਹੋ ਜੇ, ਸਾਡੀ ਵੱਧਦੀ ਹੋਈ ਸ਼ੂਗਰ ਵੀ ਕੰਟਰੋਲ ਹੋ ਜੇ।
ਠੀਕ ਹੈ,
ਤੁਸੀਂ ਨੁਸਖੇ ਦੱਸਦੇ ਹੋ ਸਾਰੇ, ਪਰ ਉਹ ਨਾਲ ਕਹਿ ਦਿੰਦੇ ਹੋ ਵੀ ਸ਼ੂਗਰ ਵਾਲਾ ਇਸਤੇਮਾਲ ਨਾ ਕਰੇ, ਆਹ ਬੀ ਪੀ ਵਾਲਾ ਇਸਤੇਮਾਲ ਨਾ ਕਰੇ।
ਠੀਕ ਹੈ।
ਅੱਜ ਜਿਹੜਾ ਨੁਸਖਾ ਮੈਂ ਦੇਣ ਜਾ ਰਿਹਾ ਵਾਂ, ਅੱਜ ਵਾਲਾ ਜਿਹੜਾ ਆਪਾਂ ਕਹਿੰਦੇ ਹਾਂ ਵੀ ਕਾਲੀ ਚਾਂਦੀ ਵਾਲਾ ਨੁਸਖਾ। ਕਾਲੀ ਚਾਂਦੀ ਦਾ ਮਤਲਬ ਕੀ ਹੈ? ਕਾਲੀ ਚਾਂਦੀ ਦਾ ਮਤਲਬ ਇਹ ਵੇ ਕਿ ਜਿਹਦੇ 'ਚ ਆਪਾਂ ਕਾਲੇ ਅੰਗੂਰ ਪਾਏ ਨੇ। ਹੁਣ ਅੰਗੂਰ ਖਾ ਹਾਂਜੀ ਹਾਂਜੀ ਸਾਰਾ ਕੁਝ ਦੱਸਾਂਗੇ ਜਨਾਬ।
ਇਹ ਵੀ ਕਾਲੀ ਚਾਂਦੀ ਹੋਈ ਹੈ।
ਕਾਲੀ ਚਾਂਦੀ ਵੀ ਪੇਸ਼ ਕਰਾਂਗੇ ਔਨ ਕੈਮਰਾ ਅਤੇ ਇਹਨੂੰ ਖਾਣ ਦਾ ਅਤੇ ਇਹਨੂੰ ਵਰਤਣ ਦਾ ਸਹੀ ਤਰੀਕਾ ਵੀ ਦੱਸਾਂਗੇ। ਹਰ ਇੱਕ ਚੀਜ਼ ਦਾ ਇੱਕ ਫਾਰਮੂਲਾ ਹੁੰਦਾ, ਇੱਕ ਵਿਧੀ ਹੁੰਦੀ ਹੈ।
ਠੀਕ ਹੈ,
ਜਦੋਂ ਅਸੀਂ ਉਹ ਦਿੱਤੀ ਹੋਈ ਫਾਰਮੂਲੇ ਦੇ ਅਕੋਰਡਿੰਗ, ਜਿਹੜੀ ਦਿੱਤੀ ਹੋਈ ਵਿਧੀ ਹੈ, ਜਿਹੜੀ ਕਿ ਅਕਸਰ ਜਿਹੜੇ vaid ਹਕੀਮ ਨੇ ਆਪਦੇ ਕੋਲ ਸਾਂਭ ਕੇ ਰੱਖਦੇ ਨੇ, ਆਪਣੀਆਂ ਆਉਣ ਵਾਲੀਆਂ ਜਨਰੇਸ਼ਨਸ ਲਈ ਰੋਟੀ ਦਾ ਜ਼ਰੀਆ ਬਣਾ ਦਿੰਦੇ ਨੇ।
ਠੀਕ ਹੈ,
ਕਿਉਂਕਿ ਦੇਖੋ, ਜੇ ਇੱਦਾਂ ਦੇ ਫਾਰਮੂਲੇ ਜਨਰੇਸ਼ਨ ਬਾਈ ਜਨਰੇਸ਼ਨ ਪਾਸ ਹੁੰਦੇ ਰਹਿਣ ਤਾਂ ਕਦੀ ਕਿਸੇ ਨੂੰ vaid ਹਕੀਮ ਦੀ ਲੋੜ ਹੀ ਨਾ ਪਏ।
ਠੀਕ ਹੈ,
ਜਿਹੜੇ ਪੁਰਾਣੇ vaid ਸੀ ਨਾ, ਖੁੰਡ vaid ਜਿਹਨੂੰ ਕਹਿੰਦੇ ਆਪਾਂ, ਉਹ ਇੱਦਾਂ ਦੀਆਂ ਚੀਜ਼ਾਂ ਅਕਸਰ ਆਪਣੇ ਨਾਲ ਲੈ ਜਾਂਦੇ ਨੇ, ਉਹ ਆਪਣੀ ਜਨਰੇਸ਼ਨ ਨੂੰ ਵੀ ਨਹੀਂ ਪਾਸ ਔਨ ਕਰਕੇ ਜਾਂਦੇ। ਪਰ ਮੈਂ ਮੇਰੀ ਸੋਚ ਇਹ ਵੇ ਕਿ ਮੈਂ ਜਦੋਂ ਤੱਕ ਹੈਗਾ ਵਾਂ, ਮੇਰੀ ਜਨਰੇਸ਼ਨ ਨੇ ਜੋ ਕੁਛ ਕਮਾਇਆ, ਮੈਂ ਉਹ ਆਉਣ ਵਾਲੀ ਜਨਰੇਸ਼ਨਸ ਲਈ ਪਾਸ ਔਨ ਕਰਨਾ ਚਾਹੁੰਦਾ ਵਾਂ। ਇਹ ਫਾਰਮੂਲੇ ਨੂੰ ਜਨਤਕ ਕਰਨ ਦਾ ਪਰਪਸ ਇਹ ਵੇ ਕਿ ਹਰ ਇੱਕ ਮੇਰਾ ਵੀਰ ਭਰਾ ਜਿਹਨੂੰ ਕਮਜ਼ੋਰੀ ਦੀ ਸ਼ਿਕਾਇਤ ਹੈ, ਜਿਹੜਾ ਆਪਣਾ ਪਾਰਟਨਰ ਨੂੰ ਸੈਟਿਸਫਾਈ ਕਰਨ ਦੇ ਕਾਬਲ ਨਹੀਂ ਰਿਹਾ, ਜਿਹਨੂੰ ਈ ਡੀ ਦੀ ਪ੍ਰੋਬਲਮ ਹੋ ਗਈ, ਜਿਹਨੂੰ ਸਮੇਂ ਦੀ ਸਮੱਸਿਆ ਹੋ ਗਈ, ਜਿਹਨੂੰ ਇਰੈਕਸ਼ਨ ਦਾ ਨੁਕਸ ਪੈ ਗਿਆ, ਉਹ ਕਿਸੇ ਅਖੌਤੀ vaid ਦਾ ਕੁੰਡਾ ਨਾ ਖੜਕਾਏ, ਆਪਣੀ ਮਿਹਨਤ ਦੀ ਜਿਹੜੀ ਕਮਾਈ ਹੈ ਉਹ ਵਿਅਰਥ ਨਾ ਗਵਾਏ ਅਤੇ ਚੁੱਪ ਕਰਕੇ ਇਹ ਫਾਰਮੂਲਾ ਘਰ ਹੀ ਬਣਾਏ, ਹਾਂ ਘਰ ਹੀ ਬਣਾਏ ਅਤੇ ਪੂਰਾ ਸੁੱਖ ਪਾਏ।
ਠੀਕ ਹੈ। ਕਾਲੀ ਚਾਂਦੀ ਵਾਲਾ, ਕੀ ਬਾਤ ਹੈ। ਨਹੀਂ ਚਾਂਦੀ ਡਾਕਟਰ ਸਾਹਿਬ, ਇੱਕ ਤਾਂ ਚਾਂਦੀ ਦੇ ਵਿੱਚ ਕਿੱਥੇ ਹੈ ਜੀ? ਮੈਂ ਤਾਂ ਤੁਹਾਨੂੰ ਇਹ ਪੁੱਛ ਰਿਹਾ, ਤੁਸੀਂ ਇਹਨੂੰ ਕਾਲੀ ਚਾਂਦੀ ਕਾਲੀ ਚਾਂਦੀ ਕਹੀ ਜਾ ਰਹੇ ਹੋ, ਸਾਨੂੰ ਇਹ ਥੋੜ੍ਹਾ ਜਿਹਾ ਐਕਸਪਲੇਨ ਤਾਂ ਕਰ ਦਿਓ ਵੀ ਇਹ ਕਾਲੀ ਚਾਂਦੀ ਤੁਸੀਂ ਇਹਨੂੰ ਕਹਿ ਕਿਉਂ ਰਹੇ ਹੋ?
ਦੇਖੋ ਫਰੂਕੀ ਸਾਹਿਬ, ਮੈਂ ਉਹੀ ਤੁਹਾਨੂੰ ਦੱਸਦਾ ਪਿਆ ਕਾਲੀ ਚਾਂਦੀ ਕਿਉਂ ਕਹਿ ਰਿਹਾ। ਫਰੂਕੀ ਸਾਹਿਬ, ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਇੱਕ ਇੱਕ ਕਰਕੇ ਪੌੜੀ ਚੜ੍ਹਦੇ ਹਾਂ। ਜੇ ਸਿੱਧਾ ਇੱਕ ਪੈਰ ਥੱਲੜੀ ਪੌੜੀ 'ਤੇ, ਅਗਲਾ ਪੈਰ ਅਗਲੀ ਪੌੜੀ 'ਤੇ, ਤੇ ਬੰਦਾ ਡਿੱਗ ਪੈਂਦਾ ਥੱਲੇ।
ਠੀਕ ਹੈ।
ਇੱਕ ਇੱਕ ਚੀਜ਼ ਕਰਕੇ ਪਰਤ ਦਰ ਪਰਤ ਕਰਕੇ ਖੋਲਾਂਗੇ, ਦੇਖਣ ਵਾਲਿਆਂ ਨੂੰ ਵੀ ਸਵਾਦ ਆਏਗਾ ਅਤੇ ਵਰਤ ਕੇ ਹੋਰ ਜ਼ਿਆਦਾ ਸਵਾਦ ਆਏਗਾ।
ਅੱਛਾ, ਇਹ ਦੱਸੋ ਵੀ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਨੁਸਖਾ ਇਹ ਫਾਰਮੂਲਾ ਹੈ, ਪੈਂਹਠ ਦੀ ਤੁਹਾਡੀ ਉਮਰ ਹੈ, ਤੁਹਾਨੂੰ ਲੱਗੇਗਾ ਕਿ ਤੁਸੀਂ ਪੱਚੀ ਸਾਲ ਦੀ ਉਮਰ 'ਚ ਜੀ ਰਹੇ ਹੋ, ਇਸ ਤਰ੍ਹਾਂ ਦੇ ਕੀ ਕਰੇਗਾ ਇਹ?
ਹਾਂਜੀ ਹਾਂਜੀ। ਦੇਖੋ ਜੀ, ਪਤਾ ਹੀ ਗੱਲ ਹੈ, ਇੱਕ ਟਾਈਮ ਹੁੰਦਾ ਸੀਗਾ ਹੁਣ ਮੇਰੀ ਏਜ ਜ਼ਿਆਦਾ ਹੋ ਗਈ, ਮੈਨੂੰ ਇਹ ਲੱਗਦਾ ਵੀ ਮੈਂ ਆਪਣੀ ਜਿਹੜੀ ਪਿਛਲੀ ਜਵਾਨੀ ਵਾਲਾ ਟਾਈਮ ਸੀ ਨਾ, ਜਦੋਂ ਮੈਂ ਵੀਹ ਬਾਈ ਸਾਲਾਂ ਦਾ ਹੁੰਦਾ ਸੀ, ਮੁੰਡਾ ਖੁੰਡਾ ਹੁੰਦਾ ਸੀ, ਮੈਂ ਉੱਦਾਂ ਦਾ ਇੰਜੋਏ ਕਰ ਰਿਹਾ ਅੱਜ ਕੱਲ੍ਹ, ਕਿਉਂਕਿ ਮੇਰੀ ਜਿਹੜੀਆਂ ਵਾਈਬਸ ਨੇ ਨਾ ਉਹ ਬਿਲਕੁਲ ਉੱਦਾਂ ਦੀਆਂ ਹੀ ਨੇ, ਸੋਚ ਵੀ ਉੱਦਾਂ ਦੀ ਹੋ ਗਈ ਅਤੇ ਮੈਨੂੰ ਲੱਗਦਾ ਹੀ ਨਹੀਂ ਵੀ ਮੈਨੂੰ ਮੇਰੇ 'ਤੇ ਕੋਈ ਏਜ ਦਾ ਇਫੈਕਟ ਪੈ ਰਿਹਾ, ਕਿਉਂਕਿ ਮੈਂ ਇਹ ਚੀਜ਼, ਇਹ ਫਾਰਮੂਲਾ ਆਪ ਯੂਜ਼ ਕਰ ਰਿਹਾ।
ਠੀਕ ਹੈ,
ਠੀਕ ਹੈ ਨਾ? ਕਿਉਂ ਇਹਦੇ ਨਾਲ ਦੇਖੋ ਤੁਹਾਨੂੰ ਫਾਇਦੇ ਕਿੰਨੇ ਹੋਣੇ ਨੇ। ਇੱਕ ਤਾਂ ਜਿਹੜਾ ਤੁਹਾਡਾ ਮਾਮਲਾ ਹੈਗਾ ਜਿਹੜਾ ਪਾਰਟਨਰ ਵਾਲਾ, ਉਹ ਤੁਹਾਡਾ ਗ੍ਰਸਤੀ ਵਾਲਾ ਹੋ ਗਿਆ, ਗ੍ਰਸਤੀ ਰੋਗ ਤੁਹਾਨੂੰ ਤੁਹਾਡੇ ਲਾਗੇ ਬੰਨੇ ਤੁਹਾਡੇ ਆਉਣ ਤੋਂ ਕੋਲ ਡਰੇਗਾ, ਠੀਕ ਹੈ ਨਾ?
ਗ੍ਰਸਤੀ, ਠੀਕ ਹੈ,
ਅਤੇ ਦੂਜੇ ਨੰਬਰ 'ਤੇ ਜਿਹੜਾ ਤੁਹਾਡਾ ਹੈਗਾ ਸਕਿਨ ਵਾਲਾ ਮੈਟਰ, ਸਕਿਨ ਵੀ ਤੁਹਾਡੀ ਗਲੋ ਕਰੇਗੀ, ਤੁਹਾਡਾ ਹਾਰਟ ਵਾਲਾ ਫੰਕਸ਼ਨ ਹੈ ਉਹ ਵੀ ਤੁਸੀਂ ਬਿਲਕੁਲ ਫੰਕਸ਼ਨ ਪ੍ਰੋਪਰਲੀ ਕਰੋਗੇ, ਤੁਹਾਡਾ ਬਲੱਡ ਪ੍ਰੈਸ਼ਰ ਵੀ ਨਹੀਂ ਵਧਣ ਦੇਗਾ। ਕਿਉਂ ਸਾਰੀਆਂ ਚੀਜ਼ਾਂ ਨੂੰ ਨਾ ਇੱਕ ਬਹੁਤ ਪਿਆਰਾ ਸੁਮੇਲ ਹੈ, ਇੱਕ ਟੋਨਿਕ ਹੈ।
ਜੀ, ਠੀਕ ਹੈ
ਇਹ ਇੱਦਾਂ ਦਾ ਟੋਨਿਕ ਹੈ ਵੀ ਜਿਹਨੂੰ ਕੋਈ ਪ੍ਰੋਬਲਮ ਵੀ ਨਹੀਂ ਹੈਗੀ ਉਹ ਵੀ ਮੇਰਾ ਵੀਰ ਇਹਨੂੰ ਇਸ ਚੀਜ਼ ਨੂੰ ਵਰਤੇਗਾ ਅਤੇ ਪੂਰਾ ਆਨੰਦ ਲਏਗਾ।
ਜੀ।
ਹਾਂਜੀ
ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਇਹ ਜਿਹੜਾ ਨੁਸਖਾ ਫਾਰਮੂਲਾ ਹੈ, ਤੁਸੀਂ ਇਹਦੇ ਫਾਇਦੇ ਗਿਣਵਾਤੇ ਨੇ ਤੇ ਇਹ ਵੀ ਦੱਸਤਾ ਵੀ ਕਿੰਨਾ ਕਿੰਨਾਂ ਨੂੰ ਇਹਦੇ ਫਾਇਦੇ ਹੋਣ ਵਾਲੇ ਨੇ, ਤੇ ਇਹ ਵੀ ਦੱਸਤਾ ਕਿ ਤੁਸੀਂ ਤੁਹਾਡੀ ਨਜ਼ਰ ਦੇ ਵਿੱਚ ਇਹ ਜਿਹੜੇ ਕਾਲੇ ਅੰਗੂਰ ਨੇ, ਕਾਲੀ ਚਾਂਦੀ ਕਿਵੇਂ ਨੇ।
ਹਾਂਜੀ
ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਬਣਨਾ ਕਿਵੇਂ ਹੈ?
ਬਹੁਤ ਆਸਾਨ ਹੈ ਜੀ। ਕਾਲੇ ਅੰਗੂਰ ਆਮ ਤੁਹਾਨੂੰ ਕਿਸੇ ਵੀ ਜਿਹੜੀ ਫਰੂਟ ਵਾਲੀ ਸ਼ੋਪ ਹੈ ਉੱਥੋਂ ਆਸਾਨੀ ਨਾਲ ਮਿਲ ਜਾਂਦੇ ਨੇ।
ਠੀਕ ਹੈ, ਤੁਸੀਂ ਕਹਿ ਰਹੇ ਸੀ ਵੀ ਜਿਹੜੇ ਕਾਲੇ ਅੰਗੂਰ ਨੇ ਸੀਡਲੈਸ ਨੇ।
ਸਾਡੇ ਜਿਹੜੇ ਫਾਰਮੂਲੇ, ਹਾਂ ਸੀਡਲੈਸ ਵਾਲੇ ਨੇ ਜੀ ਬਿਲਕੁਲ।
ਓਕੇ,
ਇਹ ਦੋ ਤਰ੍ਹਾਂ ਦੇ ਕਾਲੇ ਅੰਗੂਰ ਆਉਂਦੇ ਨੇ ਫਰੂਕੀ ਸਾਹਿਬ, ਜਿਹੜੇ ਸੀਡਲੈਸ ਹੁੰਦੇ ਨੇ ਉਹ ਜ਼ਿਆਦਾ ਵਧੀਆ ਹੁੰਦੇ ਨੇ, ਉਹਨਾਂ ਦੇ ਵਿੱਚ ਐਂਟੀ ਆਕਸੀਡੈਂਟ ਜਿਹੜੇ ਹੁੰਦੇ ਨੇ ਉਹ ਜ਼ਿਆਦਾ ਹੁੰਦੇ ਨੇ।
ਠੀਕ ਹੈ,
ਅਤੇ ਸੋ ਇਹਨਾਂ ਦੇ ਵਿੱਚ ਇੱਕ ਕੈਮੀਕਲ ਵੀ ਪਾਇਆ ਜਾਂਦਾ ਜਿਹੜਾ ਕਿ ਆਮ ਚੀਜ਼ ਦੇ ਵਿੱਚ ਕਿਸੇ ਅੰਗੂਰ ਦੇ ਵਿੱਚ ਨਹੀਂ ਪਾਇਆ ਜਾਂਦਾ, ਜਿਹਦੇ ਨਾਲ ਇੱਕ ਜਿਹੜੀ ਇਰੈਕਸ਼ਨ ਦੀ ਪ੍ਰੋਬਲਮ ਹੈ, ਜਿਹਨੂੰ ਈ ਡੀ ਕਹਿ ਦਿੰਦੇ ਆਪਾਂ ਅਕਸਰ, ਇਹ ਇਨਕਰੀਜ਼ ਕਰਦਾ ਬਲੱਡ ਫਲੋ।
ਠੀਕ ਹੈ, ਠੀਕ ਹੈ, ਠੀਕ ਹੈ,
ਬਲੱਡ ਫਲੋ ਜਦੋਂ ਇਨਕਰੀਜ਼ ਹੋਏਗਾ, ਤੁਹਾਡੀ ਕਿਸੇ ਵੀ ਪਾਰਟ ਆਫ ਬਾਡੀ ਜਿਹੜੇ ਤੁਹਾਡੇ ਪ੍ਰਾਈਵੇਟ ਔਰਗਨ ਨੇ ਉਹਨਾਂ ਦੇ ਵਿੱਚ ਪ੍ਰੋਪਰ ਬਲੱਡ ਆਏਗਾ, ਤੁਹਾਨੂੰ ਕਦੀ ਵੀ ਈ ਡੀ ਦੀ ਸਮੱਸਿਆ ਨਹੀਂ ਆਏਗੀ। ਜਿਹਦੇ ਕਰਕੇ ਤੁਸੀਂ ਅਕਸਰ ਕੈਮਿਸਟ ਸਟੋਰ 'ਤੇ ਜਾ ਕੇ ਕਹਿੰਦੇ ਹੋ ਵੀ ਪਿਛਲੀ ਵਾਰੀ ਜਿਹੜੀ ਗੋਲੀ ਦਿੱਤੀ ਸੀ ਉਹ ਪ੍ਰੋਪਰਲੀ ਅਸਰ ਨਹੀਂ ਕਰ ਰਹੀ, ਇਸ ਤੋਂ ਸਟਰੋਂਗ ਗੋਲੀ ਦੇ ਦਿਓ।
ਠੀਕ ਹੈ
ਜਿਹੜੀ ਉਹ ਸਟਰੋਂਗ ਗੋਲੀ ਦਿਓਗੇ ਤੁਹਾਡੇ ਲੀਵਰ ਨੂੰ, ਕਿਡਨੀਆਂ ਨੂੰ ਵੀ ਡੈਮੇਜ ਕਰੇਗੀ। ਸੋ ਜੇ ਤੁਸੀਂ ਕੁਦਰਤੀ ਚੀਜ਼ ਨਾਲ ਜੁੜੋਗੇ, ਕੁਦਰਤੀ ਕੰਮ ਕਰੋਗੇ ਤੇ ਤੁਸੀਂ ਆਨੰਦ ਵੀ ਜ਼ਿਆਦਾ ਪ੍ਰਾਪਤ ਕਰੋਗੇ ਅਤੇ ਤੁਹਾਡੇ ਸਰੀਰ ਨੂੰ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੋਏਗਾ।
ਜੀ, ਜੀ
ਅਤੇ ਹੁਣ ਆਪਾਂ ਫਾਰਮੂਲੇ 'ਤੇ ਸਿੱਧਾ ਆ ਜਾਂਦੇ ਹਾਂ।
ਜੀ,
ਤੁਸੀਂ ਇਹ ਅੰਗੂਰ ਲੈ ਕੇ ਆਉਣੇ ਨੇ, ਜਿੰਨਾ ਤੁਸੀਂ ਇਹਨੂੰ ਬਣਾਉਣਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਉਹਦੇ ਹਿਸਾਬ ਨਾਲ ਅੰਗੂਰ ਲੈ ਆਓ।
ਠੀਕ ਹੈ,
ਜਿੱਦਾਂ ਮੈਂ ਅੱਧਾ ਕਿਲੋ ਅੰਗੂਰ ਲਿਆਂਦੇ ਸੀਗੇ, ਉਹਦੇ ਵਿੱਚੋਂ ਅਸੀਂ ਸੈਂਪਲ ਦੇ ਤੌਰ 'ਤੇ ਪਾਈਆ ਕੁ ਇਹਦਾ ਅੱਜ ਤਿਆਰ ਕਰ ਰਹੇ ਹਾਂ ਤੁਹਾਨੂੰ ਦੱਸਣ ਲਈ।
ਠੀਕ ਹੈ,
ਇਹਨੂੰ ਆਪਾਂ ਕਹਿੰਦੇ ਹਾਂ ਕਾਲੀ ਚਾਂਦੀ ਵਾਲੀ ਚਟਨੀ।
ਠੀਕ ਹੈ। ਕਾਲੀ ਚਾਂਦੀ ਵਾਲੀ ਚਟਨੀ, ਮਤਲਬ ਚਟਨੀ ਚਾਂਦੀ ਵਾਲੀ, ਉਹ ਵੀ ਕਾਲੀ।
ਕਾਲੀ ਚਾਂਦੀ ਵਾਲੀ, ਕਾਲੀ, ਹਾਂਜੀ ਹਾਂਜੀ।
ਕੀ ਬਾਤ ਹੈ ਡਾਕਟਰ ਸਾਹਿਬ
ਅਤੇ ਇਹ ਇਹਦਾ ਰੰਗ ਹੀ ਕਾਲਾ, ਬਾਕੀ ਇਹਨੇ ਤੁਹਾਡਾ ਜਿਹੜਾ ਸਾਰਾ ਔਰਾ ਨਾ, ਤੁਹਾਡਾ ਸਿਸਟਮ ਸਾਰਾ ਗ੍ਰਸਤੀ ਵਾਲਾ, ਪਰਿਵਾਰ ਵਾਲਾ, ਸਭ ਕੁਛ ਜਿਹੜਾ ਇਹਨੇ ਬਿਲਕੁਲ ਸੁਨਹਿਰੀ ਕਰ ਦੇਣਾ।
ਜੀ, ਕੀ ਜੀ ਜੀ ਅਸੀਂ ਅੱਧਾ ਕਿਲੋ ਅੰਗੂਰ ਲੈ ਲਏ ਜੀ, ਉਹਦੇ ਵਿੱਚੋਂ ਥੋੜਾ ਜਿਹਾ ਹਿੱਸਾ ਅਸੀਂ ਅੰਗੂਰਾਂ ਦਾ ਲੈ ਲਿਆ, ਪਾਈਆ ਕੁ।
ਹਾਂਜੀ। ਆਪਾਂ ਥੋੜ੍ਹਾ ਜਿਹਾ ਲੈ ਲਿਆ, ਇਹਨਾਂ ਨੂੰ ਚੌਪ ਕਰ ਲਓ ਵਿੱਚੋਂ ਸੈਂਟਰ 'ਚੋਂ ਦੋ ਦੋ ਤਿੰਨ ਤਿੰਨ ਪੀਸ ਕਰ ਲਓ ਇਹਦੇ, ਜਿੰਨੇ ਕਰ ਸਕਦੇ ਹੋ ਤੁਸੀਂ ਆਰਾਮ ਨਾਲ।
ਠੀਕ ਹੈ,
ਫਿਰ ਉਹਦੇ ਤੋਂ ਬਾਅਦ ਜਿੱਦਾਂ ਆਪਾਂ ਹੁਣ ਜੂਸਰ ਗ੍ਰਾਈਂਡਰ ਦੇ ਵਿੱਚ ਇਹਨਾਂ ਨੂੰ ਪਾ ਰਹੇ ਹਾਂ, ਇਹਨਾਂ ਨੂੰ ਜੂਸਰ ਗ੍ਰਾਈਂਡਰ ਦੇ ਵਿੱਚ ਪਾ ਦੇਣਾ ਜੀ।
ਠੀਕ ਹੈ,
ਫਿਰ ਇਹਨਾਂ ਦਾ ਚੰਗੀ ਤਰ੍ਹਾਂ ਕਰਕੇ ਜੂਸ ਕੱਢ ਲੈਣਾ, ਪਲਪ ਕੱਢ ਲੈਣਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਛਾਨਣੀ ਨਹੀਂ ਲਾਣੀ, ਮਤਲਬ ਹੋਰ ਜੋ ਨਿਕਲਿਆ ਆਪਾਂ ਉਹ ਪੂਰਾ ਹੀ ਯੂਜ਼ ਕਰ ਲੈਣਾ ਜਿੱਦਾਂ ਕਿ ਆਪਾਂ ਕਰ ਰਹੇ ਹਾਂ ਹੁਣ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਇਹਨਾਂ ਦਾ ਜੂਸ ਬਣਾ ਕੇ।
ਹਾਂ, ਉਹਦੇ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਇਹ ਵੇ ਕਿ ਆਪਾਂ ਇਹ ਲੈ ਲਿਆ ਜੀ ਜੀਰਾ ਲੈ ਲਿਆ ਜੀ।
ਜ਼ੀਰਾ, ਠੀਕ ਹੈ,
ਜੀਰੇ ਦਾ ਇੱਕ ਚਮਚ ਲੈ ਕੇ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਆਪਾਂ ਹੁਣ ਆਹ ਰੋਸਟ ਕਰ ਰਹੇ ਇਹਨੂੰ ਇਸ ਵੇਲੇ, ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਆ। ਜਦੋਂ ਰੋਸਟ ਹੋ ਕੇ ਇਹਦੇ 'ਚ ਵਿੱਚ ਮਾੜੀ ਮੋਟੀ ਜਿਹੜੀ ਸਿੱਲਣ ਹੁੰਦੀ ਉਹ ਨਿਕਲ ਗਈ।
ਹੂੰ
ਉਹਦੇ ਤੋਂ ਫਿਰ ਆਪਾਂ ਇਹਨੂੰ ਨਾ ਜਿਹੜਾ ਦੌਰੀ ਡੰਡਾ ਹੈਗਾ ਉਹਨੂੰ ਲੈ ਕੇ, ਖਰਲ ਲੈ ਕੇ ਅਤੇ ਉਹਨੂੰ ਦਰੜ ਲੈਣਾ।
ਪੀਸਣਾ ਨਹੀਂ, ਦਰੜ ਲੈਣਾ।
ਇਸ ਤਰ੍ਹਾਂ ਨਹੀਂ ਦਰੜਨਾ ਹੀ ਹੈ, ਮਾੜਾ ਜਿਹਾ ਉਹਨੂੰ ਸੈੱਟ ਜਿਹਾ ਕਰ ਲੈਣਾ ਵੀ ਨਰਮ ਕਰ ਲੈਣਾ ਉਹਨੂੰ ਥੋੜ੍ਹਾ ਜਿਹਾ।
ਠੀਕ ਹੈ,
ਜਦੋਂ ਆਪਾਂ ਹੁਣ ਨਰਮ ਕਰ ਲਿਆ ਇਹਨੂੰ ਆਪਾਂ, ਇਹ ਆਪਾਂ ਇਹਨੂੰ ਗੈਸ ਦੇ ਉੱਤੇ ਰੱਖ ਕੇ, ਪੈਨ ਦੇ ਉੱਤੇ ਰੱਖ ਕੇ, ਇਹ ਪਹਿਲਾਂ ਜਿਹੜਾ ਹੈਗਾ ਪਲਪ ਹੈਗਾ ਉਹਨੂੰ ਜਿੱਦਾਂ ਕਿ ਆਪਾਂ ਪਾ ਰਹੇ ਹਾਂ, ਇਹਨੂੰ ਪਾ ਕੇ ਉਹਦੇ ਤੋਂ ਬਾਅਦ ਇਹਨੂੰ ਮਾੜਾ ਜਿਹਾ ਇਹਨੂੰ ਕਰ ਲੈਣਾ। ਜਿਹੜੀ ਇਹਦੀ ਫਲੇਮ ਹੈ ਉਹ ਜ਼ਿਆਦਾ ਆਪਾਂ ਹਾਈ ਨਹੀਂ ਰੱਖਣੀ, ਲੋ ਰੱਖਣੀ ਹੈ।
ਲੋੜ,
ਲੋ ਫਲੇਮ ਦੇ ਉੱਤੋਂ ਇਹਨੂੰ ਪਾਣੀ ਨੂੰ ਉੱਡ ਲੈਣ ਦੇਣਾ ਜੀ, ਠੀਕ ਹੈ ਜੀ।
ਠੀਕ,
ਜਿੱਦਾਂ ਉੱਡਦਾ ਪਿਆ ਪਾਣੀ ਤੁਹਾਡੇ ਸਾਹਮਣੇ, ਅਤੇ ਪਾਣੀ ਉੱਡ ਗਿਆ ਅਤੇ ਇਹਨੂੰ ਆਪਾਂ ਉਹਦੇ ਤੋਂ ਬਾਅਦ ਜਿਹੜਾ ਹੈਗਾ ਨਾ ਵਿੱਚ ਜਿਹੜਾ ਆਪਾਂ ਦਰੜਿਆ ਹੋਇਆ ਉਹ ਇੱਕ ਚੁਟਕੀ ਪਾਉਣਾ ਜੀ।
ਹੂੰ ਇੱਕ ਚੁਟਕੀ ਜ਼ੀਰੇ ਦਾ,
ਇੱਕ ਚੁਟਕੀ ਜੀਰੇ ਦਾ ਪਾਉਣਾ ਅਤੇ ਅੱਧੀ ਚੁਟਕੀ ਤਕਰੀਬਨ ਤਕਰੀਬਨ ਜਿਹੜਾ ਆਪਾਂ ਐਂਡ 'ਚ ਕਾਲਾ ਨਮਕ ਪਾਉਣਾ, ਠੀਕ ਹੈ।
ਠੀਕ ਹੈ,
ਕਾਲਾ ਨਮਕ ਪਾਉਣ ਤੋਂ ਬਾਅਦ ਸਾਡੇ ਕੋਲ ਆਹ ਚੀਜ਼ ਤਿਆਰ ਹੋ ਕੇ ਆ ਗਈ ਜੀ, ਠੀਕ ਹੈ।
ਠੀਕ ਹੈ,
ਹੁਣ ਇਹਦੇ ਵਿੱਚ ਤੁਸੀਂ ਕਹੋਗੇ ਫਰੂਕੀ ਸਾਹਿਬ ਆਹ ਦੇਖੋ ਆਹ ਚਟਨੀ ਹੈ ਜਿਹਦਾ ਕਿ ਟੇਸਟ ਬਹੁਤ ਹੀ ਸ਼ਾਨਦਾਰ ਹੈ।
ਠੀਕ ਹੈ,
ਆਹ ਚਟਨੀ ਸਾਡੇ ਕੋਲ ਤਿਆਰ ਹੋ ਗਈ ਜੀ।
ਠੀਕ ਹੈ,
ਅਤੇ ਹੁਣ ਆਪਾਂ ਇਹਨੂੰ ਚਾਂਦੀ ਦੀ ਚਟਨੀ ਬਣਾਉਣਾ। ਆਹ ਦੇਖੋ ਫਰੂਕੀ ਸਾਹਿਬ, ਆਪਾਂ ਇਹ ਬਣਾ ਰਹੇ ਹਾਂ ਕਾਲੀ ਚਾਂਦੀ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ।
ਇਹਨੂੰ ਆਹ ਦੇਖੋ ਜੀ, ਚਟਨੀ ਨੂੰ ਚਾਂਦੀ ਦੇ ਨਾਲ ਮਿਕਸ ਕਰ ਲੈਣਾ। ਆਹ ਦੇਖੋ,
ਠੀਕ ਹੈ, ਹਾਏ ਹਾਏ ਹਾਏ,
ਹੁਣ ਦੇਖੋ ਤੁਸੀਂ, ਬਣ ਗਈ ਨਾ ਕਾਲੀ ਚਾਂਦੀ।
ਬਿਲਕੁਲ ਬਿਲਕੁਲ ਬਣ ਗਈ। ਇਹ ਕਿੰਨੇ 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 ਵਰਕ ਪਾਉਣੇ ਨੇ ਜੀ, ਕਿੰਨੀ ਕੁਆਂਟੀਟੀ ਰੱਖਣੀ ਹੈ, ਕਿਵੇਂ ਇਹਦਾ ਇਹ ਕੌਣ ਤੈਅ ਕਰੇਗਾ, ਕਿਵੇਂ ਤੈਅ ਕਰੇਗਾ ਜੀ?
ਦੇਖੋ ਜੀ, ਇਹ ਬਹੁਤ ਆਸਾਨ ਹੈ ਤੈਅ ਕਰਨਾ।
ਠੀਕ ਹੈ,
ਤੁਸੀਂ ਜੇ ਇੰਨੀ ਚਟਨੀ ਜਿੰਨੀ ਆਪਾਂ ਬਣਾਈਏ, ਇਹਦੇ ਵਿੱਚ ਸਿਰਫ ਇੱਕ ਵਰਕ ਤੁਸੀਂ ਐਡ ਕਰ ਸਕਦੇ ਹੋ। ਆਹ ਦੇਖੋ ਜੀ, ਹੁਣ ਦੇਖੋ ਬਣ ਗਈ ਨਾ ਕਾਲੀ ਚਾਂਦੀ।
ਠੀਕ ਹੈ, ਮਤਲਬ ਤਿੰਨ ਕੁ ਚਮਚੇ ਹੈਗੇ ਨੇ।
ਤੁਸੀਂ ਹਾਂ, ਤੁਸੀਂ ਕਹਿੰਦੇ ਸੀ ਵੀ ਕਾਲੀ ਚਾਂਦੀ ਕਿੱਦਾਂ ਬਣ ਸਕਦੀ ਹੈ, ਆਪਾਂ ਚਾਂਦੀ ਨੂੰ ਕਾਲੀ ਕਰਤਾ ਨਾ।
ਠੀਕ ਹੈ, ਚਾਂਦੀ ਕਾਲੀ ਹੋ ਗਈ ਜੀ।
ਦੇਖੋ, ਕੈਮਰਾਮੈਨ ਸਾਹਿਬ ਨੂੰ ਇੱਕ ਵਾਰੀ ਰਿਕੁਐਸਟ ਕਰਾਂਗਾ ਵੀ ਇਹਨੂੰ ਨੇੜਿਓਂ ਜ਼ੂਮ ਕਰਕੇ ਦਿਖਾਇਆ ਜਾਵੇ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ।
ਅਤੇ ਫਰੂਕੀ ਸਾਹਿਬ, ਇਹਦੀ ਇੱਕ ਹੋਰ ਖਾਸੀਅਤ ਦੱਸਾਂ ਤੁਹਾਨੂੰ ਚਾਂਦੀ ਪਾਉਣ ਦੀ।
ਜੀ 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 ਜੀ
ਚਾਂਦੀ ਜਿਹੜੀ ਹੁੰਦੀ ਹੈ ਇਹਦੀ ਤਸੀਰ ਥੋੜ੍ਹੀ ਜਿਹੀ ਠੰਡੀ ਹੁੰਦੀ ਹੈ ਅਤੇ ਥੋੜ੍ਹੀ ਜਿਹੀ ਗਰਮ ਵੀ ਹੁੰਦੀ ਹੈ ਨਾਲ।
ਠੀਕ ਹੈ,
ਇਹਨੇ ਅੰਦਰ ਆਈ ਕਿਸੇ ਤਰ੍ਹਾਂ ਦਾ ਕੋਈ ਬੈਕਟੀਰੀਆ, ਤੁਹਾਡੇ ਕੋਈ ਇਨਫੈਕਸ਼ਨ ਹੈ, ਉਹ ਵੀ ਦੂਰ ਕਰਨਾ ਅਤੇ ਤੁਹਾਡੇ ਅੰਦਰ ਤਾਕਤ ਅਤੇ ਪੂਰੀ ਦਮ ਅਤੇ ਪੂਰੀ ਜਾਨ, ਜਿਹਦੇ ਨਾਲ ਤੁਹਾਡਾ ਪਾਰਟਨਰ ਤੁਹਾਡੇ ਤੋਂ ਖੁਸ਼ ਹੋ ਕੇ ਕਹੇਗਾ ਵੀ ਵਾਕਈ ਸਵਾਦ ਆ ਗਿਆ।
ਕਿਆ ਅੱਛਾ ਡਾਕਟਰ ਸਾਹਿਬ, ਫਿਰ ਜਿਹਨਾਂ ਲੋਕਾਂ ਕੋਲ ਇਹ ਸਾਰੀਆਂ ਚੀਜ਼ਾਂ, ਸਾਰੇ ਨੁਸਖੇ, ਫਾਰਮੂਲੇ ਬਣਾਉਣ ਦਾ ਟਾਈਮ ਨਹੀਂ ਹੁੰਦਾ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਚਲੋ ਇਹ ਤਾਂ ਤੁਸੀਂ ਨੁਸਖਾ ਦੇ ਦਿੱਤਾ ਵੀ ਜੋ ਉਮਰ ਦੇ ਨਾਲ ਨਾਲ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਆਮ ਕਰਕੇ ਬੰਦੇ ਨੂੰ ਲੱਗ ਜਾਂਦੀਆਂ ਨੇ, ਤੇ ਫਿਰ ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਨੁਸਖਿਆਂ ਦਾ, ਫਾਰਮੂਲਿਆਂ ਦਾ, ਜਾਂ ਉਹ ਕਹਿਣ ਵੀ ਅਸੀਂ ਨਹੀਂ ਬਣਾ ਸਕਦੇ, ਉਹਨਾਂ ਵਾਸਤੇ ਤੁਸੀਂ ਇਹ ਫਿਰ ਬਣਿਆ ਬਣਾਇਆ ਮਿਲਦਾ ਤੁਹਾਡੇ ਕੋਲ?
ਦੇਖੋ ਜੀ, ਉਹਨਾਂ ਵਾਸਤੇ ਸਾਡੇ ਕੋਲ ਬਹੁਤ ਸਾਰੇ ਨੇ, ਪਰ ਆਪਾਂ ਕਿਸੇ ਨੂੰ ਵੀ ਬਿਨਾਂ ਕਿਸੇ ਲੋੜ ਤੋਂ ਕੋਈ ਵੀ ਨਹੀਂ ਦਿੰਦੇ।
ਹੂੰ ਠੀਕ ਹੈ
ਦਵਾਈ ਤਿਆਰ ਕਰਦੇ ਹਾਂ, ਹਰ ਇੱਕ ਪੇਸ਼ੈਂਟ ਦੀ ਗੱਲ ਸੁਣਨ ਤੋਂ ਬਾਅਦ ਜੇ ਉਹਨੂੰ ਕਿਸੇ ਪ੍ਰੋਡਕਟ ਦੀ ਲੋੜ ਹੈਗੀ, ਅਸੀਂ ਦੁਕਾਨਦਾਰੀ ਨਹੀਂ ਕਰਦੇ।
ਜੀ।
ਜੇ ਇੱਕ ਖੋਲ੍ਹਿਆ ਨਾ ਆਪਾਂ ਸਟੋਰ ਖੋਲ੍ਹਿਆ ਹੋਇਆ, ਜਿੱਦਾਂ ਆਮ ਹੀ ਤੁਸੀਂ ਦੇਖਿਆ ਆਯੁਰਵੈਦਿਕ ਸਟੋਰ ਖੁੱਲ੍ਹੇ ਹੋਏ ਨੇ ਥਾਂ ਥਾਂ 'ਤੇ, ਉਹ ਜਿਹੜੀ ਜਿਹੜੀ ਚੀਜ਼ ਉਹ ਕਹਿੰਦੇ ਨੇ, ਤਿੰਨ ਚਾਰ ਜੜੀ ਬੂਟੀਆਂ ਦਾ ਨਾਮ ਸਾਰਿਆਂ ਨੂੰ ਪਤਾ, ਅਸ਼ਵਗੰਧਾ, ਅਸ਼ਟਾਵਰ, ਮੁਸਲੀ, ਤਿੰਨ ਚਾਰ ਚੀਜ਼ਾਂ ਨੂੰ ਨਾ ਲੋਕੀ ਸਾਗ ਨੂੰ ਖਾਂਦੇ ਨੇ, ਜਿੱਦਾਂ ਪਿੰਡਾਂ 'ਚ ਵਾਲੇ ਸਾਗ ਬਣਾ ਕੇ ਖਾਂਦੇ ਨਾ, ਸਾਗ ਅਤੇ ਮੱਕੀ ਦੀ ਰੋਟੀ, ਇੱਦਾਂ ਇਹਨਾਂ ਜੜੀਆਂ ਬੂਟੀਆਂ ਦੀ ਵਰਤੋਂ ਕਰਦੇ ਨੇ, ਜਦ ਕਿ ਉਹਨਾਂ ਜੜੀਆਂ ਬੂਟੀਆਂ ਦੀ ਕਿਸੇ ਨੂੰ ਲੋੜ ਹੀ ਨਹੀਂ ਹੁੰਦੀ।
ਜੀ ਜੀ ਹੂੰ ਠੀਕ ਹੈ।
ਸੋ ਆਪਾਂ ਸਭ ਤੋਂ ਪਹਿਲਾਂ ਆਇਡੈਂਟੀਫਾਈ ਕਰੀਦਾ ਵੀ ਇਹਨੂੰ ਵਾਕਈ ਕਿਸੇ ਦਵਾਈ ਦੀ ਜਾਂ ਕਿਸੇ ਟਰੀਟਮੈਂਟ ਦੀ ਲੋੜ ਹੈਗੀ ਹੈ ਕਿ ਇਹਨੂੰ ਸਿਰਫ ਵਹਿਮ ਹੋਇਆ।
ਓਕੇ।
ਠੀਕ ਹੈ, ਪੇਸ਼ੈਂਟ ਦੀ ਗੱਲ ਸੁਣਨ ਤੋਂ ਬਾਅਦ ਆਪਾਂ ਹਰ ਇੱਕ ਬੰਦੇ ਦੀ ਰਿਸਪੈਕਟ ਕਰਦੇ ਹਾਂ, ਉਸ ਤੋਂ ਜ਼ਿਆਦਾ ਉਹਦੀ ਰਿਸਪੈਕਟ ਕਰਦੇ ਉਹਦੇ ਪੈਸੇ ਦੀ, ਵੀ ਜਿਹੜਾ ਉਹਨੇ ਹਾਰਡ ਅਰਨ ਮਨੀ ਉਹਦੀ ਵੇਸਟ ਨਾ ਹੋ ਜੇ।
ਜੀ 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 ਜੀ
ਜਿਹੜਾ ਬੰਦਾ ਕਾਉਂਸਲਿੰਗ ਨਾਲ ਠੀਕ ਹੋ ਸਕਦਾ, ਉਹਨੂੰ ਦਵਾਈ ਦੇਣ ਦੀ ਕੀ ਲੋੜ ਹੈ?
ਜੀ ਜੀ
ਸੋ ਸਾਡੇ ਕੋਲ ਜਿਹੜਾ ਪ੍ਰੋਡਕਟ ਹੁੰਦਾ, ਸਾਡੇ ਕੋਲ ਗੋਲਡ ਕੋਰਸ ਵੀ ਹੁੰਦਾ, ਸਾਡੇ ਕੋਲ ਲਾਲੀ ਭਖਾਊ ਕੈਪਸੂਲ ਵੀ ਹੁੰਦਾ, ਸਾਡੇ ਕੋਲ ਹਰ ਤਰ੍ਹਾਂ ਦੀ ਵਧੀਆ ਤੋਂ ਵਧੀਆ ਚੀਜ਼ ਹੁੰਦੀ ਹੈ। ਅਤੇ ਫਰੂਕੀ ਸਾਹਿਬ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ, ਜਿਹੜੀ ਤਾਕਤ ਦਾ ਟਰੀਟਮੈਂਟ ਹੈ, ਠੀਕ ਹੈ, ਮੈਂ ਕਿਸੇ ਕੋਲ ਸੁਣਿਆ ਵੀ ਮੇਰੇ ਕੋਲ ਕਿਸੇ ਨੇ ਪੰਜ ਲੱਖ ਲੈ ਲਿਆ, ਕਿਸੇ ਨੇ ਡੇਢ ਲੱਖ ਲੈ ਲਿਆ, ਕਿਸੇ ਨੇ ਦੋ ਲੱਖ ਲੈ ਲਿਆ, ਪੰਜਾਹ ਹਜ਼ਾਰ ਤੋਂ ਥੱਲੇ ਤਾਂ ਕਹਿੰਦੇ ਗੱਲ ਹੀ ਨਾ ਨਾ ਕਰੋ।
ਜੀ ਠੀਕ।
ਸਾਡੇ ਕੋਲ ਇਲਾਜ ਪੰਜਾਹ ਰੁਪਈਆਂ ਤੋਂ ਸ਼ੁਰੂ ਹੋ ਜਾਂਦਾ, ਪੰਜਾਹ ਰੁਪਏ ਦਾ ਇੱਕ ਦਿਨ ਦਾ ਇਲਾਜ।
ਕਿਆ ਬਾਤ ਹੈ, ਕਿਆ ਬਾਤ। ਜੀ ਜੀ ਜੀ
ਵੱਧ ਤੋਂ ਵੱਧ ਜਿਹੜਾ ਇਲਾਜ ਜਾਂਦਾ ਉਹ ਪੰਜ ਸੌ ਰੁਪਏ ਤੱਕ ਜਾਂਦਾ, ਇਸ ਤੋਂ ਉੱਤੇ ਕੋਈ ਇਲਾਜ ਨਹੀਂ ਹੁੰਦਾ ਦੁਨੀਆ 'ਚ।
ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਹੁਣ ਸਾਨੂੰ ਦੱਸ ਦਿਓ ਵੀ ਇਹ ਖਾਣੀ ਕਿਸ ਵੇਲੇ ਹੈ, ਜਿਹੜੀ ਤੁਹਾਡੀ ਕਾਲੀ ਚਾਂਦੀ ਬਣਾਈ ਹੈ, ਕਾਲੀ ਚਾਂਦੀ ਵਾਲੀ ਚਟਨੀ ਤੁਸੀਂ ਬਣਾਈ ਹੈ, ਕਿਸ ਵੇਲੇ ਸੇਵਨ ਕਰਨਾ ਹੈ ਔਰ ਇਹਦਾ ਬੈਸਟ ਤਰੀਕਾ ਕੀ ਹੈ ਖਾਣ ਦਾ?
ਦੇਖੋ ਜੀ, ਇਹ ਆਲ ਨੈਚੁਰਲ ਹੈ, ਤੁਹਾਡੇ ਸਾਹਮਣੇ ਬਣਾਈ ਹੈ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਹੈ। ਠੀਕ ਹੈ।
ਤੁਸੀਂ ਇਹਨੂੰ ਦਿਨ 'ਚ ਤਿੰਨ ਵਾਰੀ ਵੀ ਖਾ ਸਕਦੇ ਹੋ।
ਠੀਕ ਹੈ।
ਜਦੋਂ ਰੋਟੀ ਖਾਣੀ ਹੈ, ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਇੱਕ ਚਮਚ ਖਾ ਸਕਦੇ ਹੋ ਤੁਸੀਂ, ਆਰਾਮ ਨਾਲ ਖਾਓ, ਬੇਫਿਕਰ ਹੋ ਕੇ ਖਾਓ, ਮੇਰੀ ਜ਼ਿੰਮੇਵਾਰੀ ਹੈ, ਮੈਂ ਬਿਨਾਂ ਪੈਸਿਆਂ ਤੋਂ ਕਹਿੰਦਾ, ਮੈਂ ਗਰੰਟੀ ਲੈਂਦਾ ਵਾਂ।
ਠੀਕ ਹੈ। ਠੀਕ ਹੈ।
ਤੁਹਾਨੂੰ ਫਾਇਦਾ ਵੀ ਜ਼ਰੂਰ ਹੋਏਗਾ। ਅਤੇ ਫਾਇਦਾ ਫਰੂਕੀ ਸਾਹਿਬ ਕਿੰਨੇ ਦਿਨਾਂ 'ਚ ਹੋਏਗਾ ਦੱਸਾਂ?
ਜੀ।
ਤਿੰਨ ਦਿਨਾਂ 'ਚ।
ਅੱਛਾ।
ਤਿੰਨ ਦਿਨ ਤਿੰਨ ਵਾਰੀ ਦਿਹਾੜੀ 'ਚ ਚਟਨੀ ਖਾਣੀ ਹੈ, ਮਤਲਬ ਨੌ ਖੁਰਾਕਾਂ ਨਾਲ। ਜੇ ਤੁਸੀਂ ਮੂੰਹੋਂ ਬੋਲ ਕੇ ਨਾ ਕਹੋ ਤਾਂ ਮੇਰੀ ਜ਼ਿੰਮੇਵਾਰੀ ਹੈ।
ਹੂੰ
ਇੱਕ ਤੁਹਾਡੇ ਨਾਲ ਇੱਥੇ ਹੋਰ ਆਪਾਂ ਕਹਿਣ ਲੱਗੇ ਹਾਂ, ਤੁਹਾਨੂੰ ਇੱਕ ਔਫਰ ਦੇਣ ਲੱਗੇ ਦੇਖਣ ਵਾਲਿਆਂ ਨੂੰ ਜਿਹੜੇ ਬਹੁਤ ਪਿਆਰ ਕਰਦੇ ਨੇ, ਹਕੀਕਤ ਟੀਵੀ ਨੂੰ ਬਹੁਤ ਪਿਆਰ ਕਰਦੇ ਨੇ, ਉਹਨਾਂ ਲਈ ਇੱਕ ਔਫਰ ਹੈ ਇੱਥੇ। ਜਿਹੜਾ ਮੇਰਾ ਸਭ ਤੋਂ ਟੌਪ ਦਾ ਕੋਰਸ ਹੈ ਨਾ, ਜਿਹਨੂੰ ਅਸੀਂ ਗੋਲਡ ਕੋਰਸ ਕਹਿੰਦੇ ਹਾਂ, ਸਰੀਰ ਦੇ ਵਿੱਚ ਤਾਕਤ ਲਿਆਉਣ ਵਾਲਾ ਜਿਹੜਾ ਕੋਰਸ ਹੈ, ਜਿਹੜਾ ਕਿ ਮੂੰਹੋਂ ਬੋਲ ਕੇ ਕਹਿੰਦਾ ਵੀ ਹਾਂ ਵਾਕਈ ਮਜ਼ਾ ਆ ਗਿਆ, ਉਹ ਕੋਰਸ ਉਸ ਵਿਅਕਤੀ ਨੂੰ, ਉਸ ਵੇਖਣ ਵਾਲੇ ਨੂੰ ਫ੍ਰੀ 'ਚ ਦਿੱਤਾ ਜਾਏਗਾ, ਚਾਹੇ ਉਹ ਇੰਗਲੈਂਡ ਬੈਠਾ, ਚਾਹੇ ਅਮਰੀਕਾ ਬੈਠਾ, ਚਾਹੇ ਉਹ ਕੈਨੇਡਾ ਬੈਠਾ, ਆਸਟ੍ਰੇਲੀਆ ਬੈਠਾ, ਕਿਸੇ ਵੀ ਕੰਟਰੀ 'ਚ ਬੈਠਾ, ਵਿਦ ਸਪੀਡ ਪੋਸਟ, ਸਾਰਾ ਖਰਚਾ ਮੇਰਾ।
ਠੀਕ ਹੈ। ਠੀਕ ਹੈ।
ਮੈਂ ਇੱਕ ਮਹੀਨੇ ਦਾ ਕੋਰਸ ਉਹਨੂੰ ਸ਼ਿਪ ਕਰਾਂਗਾ, ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੇਗਾ। ਇਸ ਜਿਹੜੀ ਚੀਜ਼ ਦਾ ਫੈਸਲਾ ਕਰਾਂਗੇ ਆਪਾਂ, ਜਿਹੜਾ ਸਭ ਤੋਂ ਜ਼ਿਆਦਾ ਸ਼ੇਅਰ ਕਿਹਨੇ ਕੀਤਾ, ਉਹ ਕਰਾਂਗੇ ਇੱਕ ਮਹੀਨੇ ਬਾਅਦ ਵੀਡੀਓ ਦੇ ਵਿੱਚ। ਔਨਲਾਈਨ ਉਹਨਾਂ ਦਾ ਨਾਮ ਨਹੀਂ ਲਿਆ ਜਾਏਗਾ due to privacy reason, but ਆਪਾਂ ਉਹਨਾਂ ਦਾ ਹਿੰਟ ਦੇ ਕੇ ਉਹਨੂੰ ਕਹਿ ਦਾਂਗੇ ਵੀ ਤੁਹਾਡਾ ਸਮਾਨ ਭੇਜ ਦਿੱਤਾ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ, ਜਿਨ੍ਹਾਂ ਨੇ ਅੱਜ ਕਾਲੀ ਚਾਂਦੀ ਵਾਲਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕੀਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਉਮਰ ਤੋਂ ਪਹਿਲਾਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜਾਂ ਵੱਧਦੀ ਉਮਰ ਦੇ ਨਾਲ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਜਾਂਦੀਆਂ ਨੇ ਤੇ ਉਹਨੂੰ ਇਹ ਕਾਲੀ ਚਾਂਦੀ ਹੱਲ ਕਰਨ ਦਾ ਮਾਦਾ ਰੱਖਦੀ ਹੈ। ਔਰ vaid ਜੀ ਦਾ ਕਹਿਣਾ ਹੈ ਕਿ ਅਗਰ ਕਿਸੇ ਨੂੰ ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹਨਾਂ ਕੋਲ ਅਲੱਗ-ਅਲੱਗ ਨੁਸਖੇ ਫਾਰਮੂਲੇ ਨੇ ਜਿਹੜੇ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਕੰਮ ਕਰ ਸਕਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀ, ਥਕਾਵਟ ਵਗੈਰਾ ਜਿਹੜੀ ਉਹ ਰਹਿੰਦੀ ਹੈ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਲੱਗਦਾ ਹੈ ਕਿ ਉਮਰ ਹਜੇ ਚਾਲੀ ਸਾਲ ਦੀ ਹੈ, ਸੱਠ ਸਾਲ ਵਾਲੀ ਫੀਲਿੰਗ ਹੋਈ ਜਾਂਦੀ ਹੈ, ਪਰ ਇਸ ਨੁਸਖਾ ਫਾਰਮੂਲਾ ਇਸਤੇਮਾਲ ਕਰਕੇ ਤੁਹਾਨੂੰ ਪੈਂਹਠ ਸਾਲਾਂ ਦੀ ਉਮਰ 'ਚ ਵੀ ਪੱਚੀ ਸਾਲਾਂ ਵਰਗੀ ਫੀਲਿੰਗ ਹੈਗੀ ਹੈ ਜਿਹੜੀ ਉਹ ਆ ਸਕਦੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਕਿ ਜਿਹੜਾ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਤੁਹਾਨੂੰ ਖਾ ਕੇ ਕਿਹੋ ਜਿਹਾ ਲੱਗਿਆ। ਧੰਨਵਾਦ।